ਔਰ ਸੁਣੋ ਧਿਆਨ ਦੇ ਨਾਲ, ਤੁਸੀਂ ਬਹੁਤ ਸਾਰੀਆਂ ਫੇਮਸ ਚੀਜ਼ਾਂ ਨੂੰ ਦੇਖਦੇ ਆ, ਸੁਣਿਆ ਹੈ, ਜਿੱਦਾਂ ਇੱਕ USA ਦੇ ਵਿੱਚ ਸਟੈਚੂ ਆਫ ਲਿਬਰਟੀ ਆ, ਇਦਾਂ ਦੇ ਇੱਕ ਐਫਲ ਟਾਵਰ ਆ, ਇਦਾਂ ਹੀ ਦੁਬਈ ਦੇ ਵਿੱਚ ਵੀ ਹੈ ਨਾ, ਕੁਝ ਇਦਾਂ ਦੀਆਂ ਜਿਹੜੀਆਂ ਫੇਮਸ ਚੀਜ਼ਾਂ ਆ, ਉਹਨਾਂ ਦੇ ਉੱਪਰ ਤੁਸੀਂ ਉਹਨਾਂ ਨੂੰ ਦੇਖੋਗੇ ਕਿ ਉਹ ਫਿਨਿਸ਼ ਹੋ ਰਹੀਆਂ ਹੌਲੀ ਹੌਲੀ ਇਸ ਸਾਲ ਦੇ ਅੰਦਰ। ਪ੍ਰਭੂ ਦਾ ਆਤਮਾ ਕਹਿ ਰਿਹਾ, ਜਿਹੜੀਆਂ ਇਦਾਂ ਦੀਆਂ ਜਿਨ੍ਹਾਂ ਦੇ ਦੁਆਰਾ ਉਹਨਾਂ ਦੀਆਂ ਕੰਟਰੀਆਂ ਫੇਮਸ ਆ, ਉਹ ਚੀਜ਼ਾਂ ਫੇਮਸ ਆ। ਉਹ ਇਸ ਸਾਲ ਸਾਨੂੰ ਦੁਆ ਕਰਨ ਦੀ ਜ਼ਰੂਰਤ ਹੈ। ਆਪਣੇ ਹੱਥਾਂ ਨੂੰ ਉਠਾ ਕੇ ਰੱਖੀਏ ਸਭ ਜਣੇ। ਅਸੀਂ ਸ਼ੁਰੂਆਤ ਕਰਾਂਗੇ ਪਹਿਲਾਂ ਆਪਣੇ ਦੇਸ਼ ਤੋਂ। ਅੱਜ ਪ੍ਰਾਰਥਨਾ ਕਰੀਏ, ਪ੍ਰਭੂ ਮੇਰੇ ਦੇਸ਼ ਤੇ ਤੇਰੀ ਕਿਰਪਾ ਹੋਣੇ ਪਾਏ, ਪ੍ਰਭੂ ਮੇਰੇ ਸਟੇਟ ਦੇ ਉੱਪਰ, ਮੇਰੇ ਪੰਜਾਬ ਦੇ ਉੱਪਰ, ਪ੍ਰਭੂ ਮੇਰੇ ਮੁਹੱਲੇ, ਮੇਰੇ ਪਿੰਡ ਦੇ ਉੱਪਰ ਤੇਰੀ ਦਇਆ ਹੋਣੇ ਪਾਏ। ਪ੍ਰਾਰਥਨਾ ਕਰੀਏ, ਪ੍ਰਾਰਥਨਾ ਕਰੀਏ। ਸ਼ਾਲੇ ਪ੍ਰਹਾਸੇ ਕੇ ਪ੍ਰਹੇ ਕਰੀਏ, ਕਰੀਏ, ਪ੍ਰਾਰਥਨਾ ਕਰੀਏ। ਔਰ ਮੈਂ ਤੁਹਾਨੂੰ ਅੱਜ ਹੀ ਦੱਸ ਰਿਹਾ, ਯਹੋਵਾ ਦਾ ਆਤਮਾ ਕਹਿ ਰਿਹਾ, ਇਸ ਸਾਲ ਦੇ ਅੰਦਰ USA ਦੇ ਵਿੱਚ ਤੁਸੀਂ ਬਹੁਤ ਸਾਰੇ ਇਦਾਂ ਦੇ ਸਿਸਟਮ ਨੂੰ ਦੇਖੋਗੇ ਜਿਹਦੇ ਨਾਲ ਬਹੁਤ ਸਾਰੀਆਂ ਮੌਤਾਂ ਹੋਣ ਵਾਲੀਆਂ। ਪ੍ਰਭੂ ਦਾ ਆਤਮਾ ਦਿਖਾ ਰਿਹਾ, ਕਿਉਂਕਿ ਪ੍ਰਭੂ ਕਹਿੰਦਾ ਇਹ ਗੱਲਾਂ ਜਦੋਂ ਮੈਂ ਤੁਹਾਨੂੰ ਦੱਸਾਂਗਾ, ਇਹ ਅੰਤ ਨਹੀਂ ਹੈ, ਇਹ ਅੰਤ ਦਾ ਸ਼ੁਰੂਆਤ ਹੈ। USA ਦੇ ਵਿੱਚ ਤੁਸੀਂ ਕੁਝ ਇਦਾਂ ਦਾ ਹੁੰਦਿਆਂ ਹੋਇਆਂ ਪਾਓਗੇ ਇਸ ਸਾਲ ਦੇ ਅੰਦਰ। ਪ੍ਰਭੂ ਦਾ ਆਤਮਾ ਕਹਿ ਰਿਹਾ ਹੈ ਕਿ ਵੱਡੀਆਂ ਵੱਡੀਆਂ ਬਿਲਡਿੰਗ ਉਹ ਬਿਲਕੁਲ ਇਦਾਂ ਤਹਿਸ ਨਹਿਸ ਹੋ ਜਾਣਗੀਆਂ। ਔਰ USA ਦੇ ਵਿੱਚ ਤੁਸੀਂ ਦੇਖੋਗੇ ਛੋਟੇ ਛੋਟੇ ਬੱਚਿਆਂ ਨੂੰ ਸੜਕ ਦੇ ਉੱਪਰ ਭੁੱਖ ਦੇ ਨਾਲ ਵਿਲਕਦਿਆਂ ਹੋਇਆਂ। ਤੁਸੀਂ ਪਰਮੇਸ਼ਵਰ ਦਾ ਆਤਮਾ ਕਹਿ ਰਿਹਾ ਕੁਝ ਇਦਾਂ ਦਾ ਹੋਣਾ ਹੈ। ਪਰ ਇਹ ਕਿਉਂ ਦੱਸਿਆ ਜਾ ਰਿਹਾ ਹੈ ਕਿ ਅਸੀਂ ਉਹਨਾਂ ਚੀਜ਼ਾਂ ਦੇ ਲਈ ਪ੍ਰਾਰਥਨਾ ਕਰੀਏ, ਅਸੀਂ ਉਹਨਾਂ ਲੋਕਾਂ ਦੇ ਲਈ ਦੁਆ ਕਰੀਏ। ਪ੍ਰਭੂ ਦਾ ਆਤਮਾ ਨਾਲ ਦੀ ਨਾਲ ਕਹਿ ਰਿਹਾ, ਜਿੱਦਾਂ ਮਸੀਹ ਦਾ ਪ੍ਰਚਾਰ ਵਧੇਗਾ, ਤੁਸੀਂ ਹਾਲੇ ਤੱਕ ਡੋਮੈਨਿਕ ਚਰਚ ਸੁਣੀਆਂ ਨਹੀਂ ਹੈ, ਵੀ ਸ਼ੈਤਾਨੀ ਚਰਚਾਂ ਦੇ ਬਾਰੇ ਬੜਾ ਘੱਟ ਸੁਣਿਆ ਹੈ, ਪਰ ਇਸ ਸਾਲ ਦੇ ਅੰਦਰ ਵੈਰੀ ਜ਼ੋਰ ਲਗਾਏਗਾ। ਜਿੱਦਾਂ ਤੁਸੀਂ ਮਸੀਹ ਦੀਆਂ ਚਰਚਾਂ ਦੇ ਬਾਰੇ ਦੇਖਦੇ ਆ, ਜਗ੍ਹਾ ਜਗ੍ਹਾ ਤੇ ਚਰਚਾਂ ਹੈ, ਇਸ ਸਾਲ ਦੇ ਅੰਦਰ ਤੁਸੀਂ ਸੁਣੋਗੇ ਇਹਨਾਂ ਖਬਰਾਂ ਨੂੰ ਔਰ ਦੇਖੋਗੇ ਆਪਣੀਆਂ ਅੱਖਾਂ ਦੇ ਨਾਲ ਕਿ ਬਹੁਤ ਸਾਰੀਆਂ ਜਗ੍ਹਾ ਦੇ ਉੱਪਰ ਸ਼ੈਤਾਨ ਨੇ ਆਪਣੀਆਂ ਚਰਚਾਂ ਬਿਲਡ ਕਰਨੀਆਂ ਸ਼ੁਰੂ ਕਰਨੀਆਂ, ਕਿਉਂਕਿ ਅੰਤ ਦਾ ਸਮਾਂ ਆ ਰਿਹਾ ਹੈ। ਔਰ ਉੱਥੇ ਕੀ ਹੈ ਕਿ ਉਲਟੀਆਂ ਕਰੋਸਾਂ ਉਹਨਾਂ ਰੱਖੀਆਂ ਹੁੰਦੀਆਂ ਹੈ, ਉਹ ਡੈਵਿਲ ਦੇ ਵੱਲੋਂ ਹੈ, ਉਹ ਇੱਕ ਡਿਮੋਨਿਕ ਚਰਚ ਹੈ, ਉਹ ਸ਼ੈਤਾਨੀ ਚਰਚ ਹੈ। ਇਹ ਸਾਰੀਆਂ ਚੀਜ਼ਾਂ ਪ੍ਰਭੂ ਪਹਿਲਾਂ ਕਿਉਂ ਦੱਸਦਾ ਹੈ? ਕਿ ਉਹ ਡਰਾਉਣਾ ਚਾਹੁੰਦਾ ਹੈ? ਨਹੀਂ, ਪ੍ਰਭੂ ਇਹ ਪਹਿਲਾਂ ਤਾਂ ਦੱਸਦਾ ਕਿ ਜਦੋਂ ਇਹ ਸਾਰਾ ਕੁਝ ਹੁੰਦਿਆਂ ਹੋਇਆਂ ਪਾਓ ਤਾਂ ਤੁਸੀਂ ਇਹਨੂੰ ਕੋਈ ਅਚੰਭਾ ਦਾ ਕੰਮ ਨਾ ਸਮਝੋ ਕਿ ਇਹ ਕੀ ਹੋ ਰਿਹਾ ਹੈ, ਕਿ ਅਸੀਂ ਉੱਧਰ ਜਾਣਾ ਹੈ ਕਿ ਨਹੀਂ। ਤੁਸੀਂ ਜਿੱਥੇ ਹੈਗੇ ਆ ਬਣੇ ਰਹੋ। ਪਰਮੇਸ਼ਵਰ ਦਾ ਆਤਮਾ ਕਹਿ ਰਿਹਾ ਹੈ ਇਸ ਸਾਲ ਜਿਹੜਾ ਹੈਗਾ ਇਹ ਮਸੀਹ ਲੋਕ ਜਿਹੜੇ ਵਫਾਦਾਰੀ ਨਾਲ ਚੱਲਣਗੇ ਉਹ ਜ਼ਰੂਰ ਉਚਾਈਆਂ ਨੂੰ ਦੇਖਣਗੇ ਯੀਸ਼ੂ ਦੇ ਸਾਮਰਥੀ ਨਾਮ ਦੇ ਦੁਆਰਾ।
Yes, amen.
ਔਰ ਵਿਸ਼ਵਾਸ ਕਰੋ, ਮੈਂ ਪਿਛਲੇ ਦਿਨਾਂ 'ਚ ਵੀ ਇਹਨਾਂ ਚੀਜ਼ਾਂ ਬਾਰੇ ਬੋਲ ਰਿਹਾ ਸੀ, 2027 ਤੋਂ ਕੁਛ ਇਦਾਂ ਦਾ ਹੋਣ ਵਾਲਾ ਹੈ।
ਭੁੱਖਮਰੀ, ਕਾਲ, ਇਦਾਂ ਦਾ ਬਹੁਤ ਕੁਝ ਤੁਸੀਂ ਸੰਸਾਰ ਦੇ ਵਿੱਚ, ਦੁਨੀਆ ਦੇ ਵਿੱਚ ਦੇਖਣਾ ਆ। ਪਰ ਉਸ ਤੋਂ ਪਹਿਲਾਂ ਇਹ ਜਿਹੜੇ 2 ਸਾਲ 25 ਔਰ 26, ਇਹ ਪਰਮੇਸ਼ਵਰ ਦਾ ਆਤਮਾ ਕਹਿ ਰਿਹਾ ਕਿ ਮੈਂ ਆਪਣੇ ਲੋਕਾਂ ਨੂੰ ਬਲ ਦਿਆਂਗਾ, ਮੈਂ ਆਪਣੇ ਲੋਕਾਂ ਨੂੰ ਪਾਵਰ ਦਿਆਂਗਾ, ਸਟਰੈਂਥ ਦਿਆਂਗਾ ਕਿ ਉਹ ਇਸ ਕਾਬਿਲ ਹੋ ਸਕਣ ਕਿ ਜਦੋਂ ਇਦਾਂ ਦਾ ਮਾਹੌਲ ਬਣੇਗਾ ਤੇ ਕ੍ਰਿਸਚੀਅਨ ਲੋਕਾਂ ਦੇ ਦੁਆਰਾ ਖੁਦਾ ਆਪਣੇ ਲੋਕਾਂ ਦੀ ਮਹਿਮਾ ਕਰਵਾਏਗਾ ਯੀਸ਼ੂ ਦੇ ਸਮਰਥ ਨਾਂ ਦੇ ਵਿੱਚ।
ਆਮੇਨ।
2027 ਦੇ ਵਿੱਚ ਜਦੋਂ ਤੁਸੀਂ ਭੁੱਖਮਰੀ ਨੂੰ, ਕਾਲ ਨੂੰ ਔਰ ਬੰਧਨ ਬਿਮਾਰੀ ਨੂੰ ਦੇਖੋਗੇ, ਉਦੋਂ ਕ੍ਰਿਸਚੀਅਨ ਲੋਕ ਇਦਾਂ ਦੇ ਹੋਣਗੇ ਕਿ ਇੱਕ ਆਮ ਵਿਸ਼ਵਾਸੀ ਤੋਂ ਵੀ ਲੋਕ ਆਣ ਕੇ ਦੁਆ ਕਰਵਾਣ ਕਰਨਗੇ ਤੇ ਵੱਡੇ ਚਮਤਕਾਰ ਹੋਇਆ ਕਰਨਗੇ ਯੀਸ਼ੂ ਦੇ ਸਮਰਥੀ ਨਾਲ।
Yes, amen.
ਪਰ ਪ੍ਰਭੂ ਉਸ ਤੋਂ ਪਹਿਲਾਂ ਚਾਹੁੰਦਾ ਹੈ ਕਿ ਉਹ ਤੁਹਾਨੂੰ ਤਾਕਤਵਰ ਕਰ ਦੇਵੇ। ਕਿੰਨੇ ਤਾਕਤਵਰ ਹੋਣਾ ਚਾਹੁੰਦੇ ਆ? 2025 'ਚ ਇੱਕ ਵੱਡੀ ਹਲਚਲ ਦੁਨੀਆ ਦੇ ਵਿੱਚ, ਖਾਸ ਕਰਕੇ USA ਦੇ ਵਿੱਚ ਤੁਸੀਂ ਦੇਖੋਗੇ। ਇਹ ਪ੍ਰਭੂ ਦਾ ਆਤਮਾ ਕਹਿ ਰਿਹਾ ਹੈ ਇੱਕ ਵੱਡੀ ਹਲਚਲ। ਔਰ ਅਸੀਂ ਉਹਨਾਂ ਚੀਜ਼ਾਂ ਦੇ ਲਈ ਜਿਨ੍ਹਾਂ ਲਈ ਸੁਣ ਰਹੇ ਹਾਂ, ਅਸੀਂ ਪ੍ਰਾਰਥਨਾ ਕਰਨੀ ਹੈ ਆਪਣੇ ਦੇਸ਼ ਦੇ ਲਈ ਵੀ, ਆਲ ਵਰਲਡ ਦੇ ਲਈ ਵੀ। ਔਰ ਤੁਸੀਂ ਦੇਖੋਗੇ, ਔਰ ਇੱਕ ਚੀਜ਼ ਹੋਰ ਜੋ ਪ੍ਰਭੂ ਦਾ ਆਤਮਾ ਕਹਿ ਰਿਹਾ, ਆਪਣੇ ਹੱਥਾਂ ਨੂੰ ਉਠਾ ਕੇ ਰੱਖੋ। ਤੁਸੀਂ ਜਰਮਨੀ ਦੇ ਵਿੱਚ ਆਕਾਸ਼ ਤੋਂ ਲੂਣ ਦੀ ਬਾਰਿਸ਼ ਹੁੰਦੇ ਹੋਇਆਂ ਦੇਖੋਗੇ। ਪ੍ਰਭੂ ਦਾ ਆਤਮਾ ਕੁਝ ਕਹਿ ਰਿਹਾ, ਸੁਣੋ ਧਿਆਨ ਦੇਣਾ। ਇਸ ਸਾਲ ਦੇ ਅੰਦਰ ਤੁਸੀਂ ਜਰਮਨੀ ਦੇ ਵਿੱਚ ਆਕਾਸ਼ ਤੋਂ ਇੱਕ ਬਾਰਿਸ਼ ਹੋਏਗੀ ਜੋ ਨਮਕ ਦੀ ਬਾਰਿਸ਼ ਹੋਏਗੀ, ਔਰ ਉੱਥੋਂ ਦਾ ਜਿਹੜਾ ਪਾਣੀ ਆ ਉਹ ਚੇਂਜ ਹੋ ਜਾਏਗਾ ਔਰ ਲੋਕਾਂ ਦੇ ਵਿੱਚ ਹਾਲ ਹਾਲ ਔਰ ਦੁਹਾਈ ਦੁਹਾਈ ਹੋਏਗੀ। ਇਹ ਟਾਈਮ ਐਂਡ ਵਾਲਾ ਹੈ। ਇਹੋ ਜਿਹੇ ਚਿੰਨ੍ਹਾਂ ਦਾ ਹੋਣਾ ਲਾਜ਼ਮੀ ਹੈ। ਇਸ ਦਾ ਮਤਲਬ ਇਹ ਨਹੀਂ ਹੈ ਕਿ ਸ਼ਾਇਦ ਇਹ ਪ੍ਰਭੂ ਕਰਨਾ ਚਾਹੁੰਦਾ ਆ ਜਾਂ ਇਹ ਕਿਉਂ ਹੋਣਾ ਆ। ਇਹ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਕਿ ਅੰਤ ਦੇ ਦਿਨਾਂ ਦੇ ਉੱਤੇ ਪੀੜਾਂ ਦਾ ਆਰੰਭ ਹੋਣਾ ਜ਼ਰੂਰੀ ਹੈ, ਤਾਂ ਹੀ ਮਸੀਹਾ ਦਾ ਆਉਣਾ ਹੋਏਗਾ। ਔਰ ਤੁਸੀਂ ਜਰਮਨ ਦੇ ਵਿੱਚ ਦੇਖੋਗੇ ਕਿ ਬਾਰਿਸ਼ ਡਾਇਰੈਕਟਲੀ ਜਿੱਦਾਂ ਇੱਕ ਸਨੋ ਪੈਂਦੀ, ਇਦਾਂ ਹੀ ਤੁਹਾਨੂੰ ਢੇਰਾਂ ਦੇ ਢੇਰ ਜਿਹੜੇ ਆ ਜਰਮਨੀ ਦੇ ਵਿੱਚ ਇਸ ਸਾਲ ਦੇ ਅੰਦਰ ਤੁਹਾਨੂੰ ਨਮਕ ਦੇ ਦਿਖਾਈ ਦੇਣੇ ਆ। ਔਰ ਉਹ ਇਹ ਕੀ ਹੈ, ਉੱਥੋਂ ਦਾ ਪਾਣੀ ਜਿਹੜਾ ਸਿਸਟਮ ਹੈ ਉਹ ਬਦਲ ਦਿੱਤਾ ਜਾਏਗਾ ਔਰ ਲੋਕਾਂ ਦੇ ਅੰਦਰ ਇੱਕ ਵੱਡੀ ਹਲਚਲ ਹੋਏਗੀ। ਔਰ ਪਰਮੇਸ਼ਵਰ ਦਾ ਆਤਮਾ ਬਹੁਤ ਕੁਝ ਇਸ ਸਾਲ ਦੇ ਅੰਦਰ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਗਟ ਕਰੇਗਾ ਔਰ ਅਸੀਂ ਉਹਨਾਂ ਚੀਜ਼ਾਂ ਨੂੰ ਦੇਖਾਂਗੇ ਔਰ ਅਸੀਂ ਉਹਨਾਂ ਚੀਜ਼ਾਂ ਦੇ ਲਈ ਪ੍ਰਾਰਥਨਾ ਕਰਾਂਗੇ ਕਿ ਪ੍ਰਭੂ ਦਾ ਆਤਮਾ ਆਪਣੇ ਲੋਕਾਂ ਦੀ ਰੱਖਿਆ ਕਰੇ ਜਿਹੜੇ ਉਸ ਜਗ੍ਹਾ ਤੇ ਹੈਗੇ, ਜਿਹੜੇ USA ਦੇ ਵਿੱਚ ਕ੍ਰਿਸਚਨ ਲੋਕ ਆ, ਜਿਹੜੇ ਯਹੋਵਾ ਤੇ ਭਰੋਸਾ ਰੱਖਣ ਵਾਲੇ ਆ, ਜਿਹੜੇ ਜਰਮਨੀ ਦੇ ਵਿੱਚ ਆ, ਪਰਮੇਸ਼ਵਰ ਦਾ ਆਤਮਾ ਉਹਨਾਂ ਨੂੰ ਸੰਭਾਲ ਕੇ ਰੱਖੇ। ਔਰ ਇਹ ਜ਼ਰੂਰੀ ਹੈ ਕਿ ਅਸੀਂ ਸਾਰੇ ਇਸ ਸਾਲ ਆਪਣਾ ਦੁਆ ਦੇ ਵਿੱਚ ਦਈਏ। ਆਪਣੇ ਹੱਥਾਂ ਨੂੰ ਉਠਾਓ ਸਭ ਜਾਣੇ, ਸਭ ਜਾਣੇ, ਸਭ ਜਾਣੇ ਆਪਣੇ ਹੱਥਾਂ ਨੂੰ ਉਠਾ ਕੇ ਰੱਖੀਏ। Thank you Jesus, ਧੰਨਵਾਦ ਯੀਸ਼ੂ। ਇਸ ਸਾਲ ਦੇ ਅੰਦਰ ਤੁਸੀਂ ਅਸਮਾਨ ਤੇ ਬਹੁਤ ਚਿੰਨ੍ਹ ਚਮਤਕਾਰ ਦੇਖੋਗੇ, ਬਹੁਤ ਸਾਰੀਆਂ ਇਦਾਂ ਦੀਆਂ ਚੀਜ਼ਾਂ ਦੇਖੋਗੇ ਜਿਹੜੀਆਂ ਧਰਤੀ ਦੇ ਉੱਤੇ ਖੌਫ ਨੂੰ ਪੈਦਾ ਕਰਨਗੀਆਂ। ਇਹ ਪ੍ਰਭੂ ਦਾ ਆਤਮਾ ਕਹਿ ਰਿਹਾ ਸੰਸਾਰ 'ਚ ਇਦਾਂ ਦੇ ਚਿੰਨ੍ਹ, ਤੁਸੀਂ ਇਦਾਂ ਦੀਆਂ ਹਰਕਤਾਂ ਦੇਖੋਗੇ, ਇਦਾਂ ਦੀ ਹਲਚਲ ਅਸਮਾਨ ਦੇ ਵਿੱਚ ਦੇਖੋਗੇ ਕਿ ਧਰਤੀ ਦੇ ਲੋਕ ਜਿਹੜੇ ਆ ਉਹ ਕੰਬ ਜਾਣਗੇ, ਥਰ ਥਰ ਠਰਨਗੇ, ਔਰ ਇਹ ਪੀੜਾਂ ਦਾ ਆਰੰਭ ਆ। ਮੈਂ ਕਹਿ ਰਿਹਾ ਹਾਂ, ਅੱਗੇ ਜਿੰਨਾ ਦੂਰ ਨਹੀਂ ਹੈ, ਜਿੰਨਾ ਲੋਕ ਅੱਗੇ ਸੋਚਦੇ ਸੀ ਵੀ ਦਾਦਿਆਂ ਪੜਦਾਦਿਆਂ ਤੋਂ ਸੁਣਦੇ ਆ ਰਹੇ ਹਾਂ ਕਿ ਮਸੀਹ ਆਏਗਾ, ਪਰ ਹਾਲੇ ਤੱਕ ਆਇਆ ਨਹੀਂ ਹੈ। ਹੁਣ ਉਹ ਨਹੀਂ ਹੈ। ਹੁਣ ਵਚਨ ਕਹਿੰਦਾ ਉਹ ਬੂਹੇ ਤੇ ਖੜਾ ਹੋਇਆ। ਇੰਨਾ ਕਰੀਬ ਆ ਯੀਸ਼ੂ, ਉਹਦਾ ਆਉਣਾ ਇੰਨਾ ਕਰੀਬ ਆ। ਔਰ ਤਿਆਰ ਹੋ ਜਾਓ ਇਸ ਸਾਲ ਦੇ ਅੰਦਰ, ਖਾਸ ਕਰਕੇ ਇੰਡੀਆ ਦੇ ਵਿੱਚ ਤੁਸੀਂ ਦੇਖੋਗੇ ਕਿ ਜਦੋਂ ਲੋਕ ਸੱਚਾਈ ਨੂੰ ਜਾਣਨਗੇ, ਉਹ ਖੁਦ ਮੂਰਤੀਆਂ ਨੂੰ ਜਲਾਉਣਗੇ, ਸੁੱਟਣਗੇ। ਹਾਲਾਂਕਿ ਉਹਨਾਂ ਨੇ ਸੱਚਾਈ ਨੂੰ ਜਾਣਿਆ, ਪਰ ਇੱਕ ਵਿਵਾਦ ਦਾ ਕਾਰਨ ਬਣੇਗਾ। ਪ੍ਰਭੂ ਦਾ ਆਤਮਾ ਕਹਿ ਰਿਹਾ, ਤੁਸੀਂ ਅਗਸਤ ਤੋਂ ਸਤੰਬਰ ਤੱਕ ਇਹਨਾਂ ਚੀਜ਼ਾਂ ਨੂੰ ਦੇਖੋਗੇ। ਪ੍ਰਭੂ ਕਹਿ ਰਿਹਾ ਕਿ ਇੰਡੀਆ ਦੇ ਵਿੱਚ ਪ੍ਰਭੂ ਦਾ ਆਤਮਾ ਜੋ ਦਿਖਾ ਰਿਹਾ ਹੈ ਕਿ ਲੋਕ ਜਿਉਂਦੇ ਯਹੋਵਾ ਦੀ ਵਚਨ ਨੂੰ ਉਠਾਣਗੇ ਔਰ ਮੂਰਤੀਆਂ ਨੂੰ ਜਲਾਣਗੇ ਔਰ ਇੱਕ ਵੱਡਾ ਵਿਵਾਦ ਜਿਹੜਾ ਹੈ ਉਹ ਪੈਦਾ ਹੋਏਗਾ, ਹਲਚਲ ਹੋਏਗੀ। ਔਰ ਇਹ ਸਾਰਾ ਕੁਝ ਇਸ ਸਾਲ ਦੇ ਅੰਦਰ ਤੁਸੀਂ ਹੁੰਦਿਆਂ ਹੋਇਆਂ ਦੇਖਣਾ ਹੈ। ਔਰ ਜ਼ਰੂਰਤ ਹੈ ਕਿ ਪ੍ਰਭੂ ਨੇ ਸਾਨੂੰ ਤਾਂ ਦੱਸਿਆ ਕਿ ਅਸੀਂ ਦੁਆ ਕਰੀਏ ਤਾਂ ਕਿ ਜਿਹੜੇ ਵਿਸ਼ਵਾਸ 'ਚ, ਵਚਨ 'ਚ ਕਮਜ਼ੋਰ ਆ, ਉਹ ਤਾਕਤਵਰ ਹੋ ਜਾਣ ਔਰ ਜਦੋਂ ਇਦਾਂ ਦੀ ਪੀੜਾ ਦੁੱਖ ਨੂੰ ਆਉਂਦਿਆਂ ਦੇਖਣ ਤਾਂ ਉਹ ਮਸੀਹ ਨੂੰ ਛੱਡਣ ਨਾ, ਬਲਕਿ ਮਜ਼ਬੂਤੀ ਦੇ ਨਾਲ ਫੜ ਕੇ ਰੱਖਣ। ਪਰ ਜਿੰਨੇ ਵੀ ਮਸੀਹ ਦੇ ਵਿੱਚ ਹੈਗੇ ਆ, ਪ੍ਰਭੂ ਦਾ ਵਚਨ ਕਹਿੰਦਾ ਉਹਨਾਂ ਦਾ ਵਾਲ ਵੀ ਵਿੰਗਾ ਨਹੀਂ ਹੋਏਗਾ ਯੀਸ਼ੂ ਦੇ ਸਾਮਰਥੀ ਨਾਂ ਦੇ ਵਿੱਚ।
Yes, amen.
ਉਹ ਬਚਾਏ ਜਾਣਗੇ, ਉਹਨਾਂ ਦੀ ਰੱਖਿਆ ਕੀਤੀ ਜਾਏਗੀ ਸਵਰਗਦੂਤਾਂ ਦੇ ਦੁਆਰਾ।
Yes, amen.
ਔਰ ਇੱਕ ਲਾਸਟ ਵਰਡ ਮੈਂ ਜੋ ਪਰਮੇਸ਼ਵਰ ਦਾ ਆਤਮਾ ਕਹਿ ਰਿਹਾ, 25 ਤੋਂ 27 ਤੱਕ, ਜਿੱਦਾਂ ਤੁਸੀਂ ਫੋਰਨ ਦੇ ਵਿੱਚ ਨਹੀਂ ਸੀ ਵੀਡੀਓ ਦੇਖਦੇ ਹੁੰਦੇ ਸਵਰਗਦੂਤਾਂ ਨੂੰ ਉਤਰਦਿਆਂ ਦੇਖਦੇ ਹੁੰਦੇ ਸੀ ਕਿ ਨਹੀਂ? ਇੰਡੀਆ 'ਚ ਦੇਖੋਗੇ ਤੁਸੀਂ, ਇੰਨਾ ਆਉਣਾ ਜਾਣਾ ਹੋਏਗਾ, ਇੰਨਾ ਸਵਰਗਦੂਤਾਂ ਦਾ ਆਉਣਾ ਜਾਣਾ ਹੋਏਗਾ ਇਸ ਪਲੇਸ ਦੇ ਉੱਪਰ ਔਰ ਪਰਮੇਸ਼ਵਰ ਇੱਕ ਵੱਡੀ ਬੇਦਾਰੀ ਨੂੰ ਲੈ ਕੇ ਆਏਗਾ ਯੀਸ਼ੂ ਦੇ ਸਾਹਮਣੇ।
Amen. Yes, amen.
Hallelujah.
Hallelujah.
ਉਠਾਓ ਸਭ ਆਪਣੇ ਹੱਥਾਂ ਨੂੰ ਉੱਪਰ ਦੀ ਵੱਲ। Thank you Jesus. ਪਿਤਾ, ਤੂੰ ਹੀ ਆ ਜੋ ਆਕਾਸ਼ ਅਤੇ ਧਰਤੀ ਦੇ ਭੇਤਾਂ ਨੂੰ ਖੋਲ ਸਕਦਾ ਹੈ ਪ੍ਰਭੂ, ਔਰ ਅਸੀਂ ਤੇਰੇ ਸ਼ੁਕਰਗੁਜ਼ਾਰ ਹਾਂ, ਤੂੰ ਇਹਨਾਂ ਭੇਤਾਂ ਨੂੰ ਸਾਡੇ ਉੱਤੇ ਖੋਲਿਆ ਹੈ ਖੁਦਾ। ਇਹ ਸਭ ਕੁਝ ਤੇਰੀ ਓਰ ਤੋਂ ਤੂੰ ਹੀ ਕਰ ਸਕਦਾ ਹੈ ਮੇਰੇ ਪਰਮੇਸ਼ਵਰ। ਪਰ ਸਾਡੀ ਬੇਨਤੀ ਹੈ ਖੁਦਾ, ਤੇਰੇ ਲੋਕ ਬਚਾਏ ਜਾਣ ਪ੍ਰਭੂ, ਕੋਈ ਵੀ ਰੂਹ ਨਾਸ਼ ਨਾ ਹੋਵੇ ਮੇਰੇ ਪਰਮੇਸ਼ਵਰ। ਹਰੇਕ ਰੂਹ ਦੇ ਉੱਪਰ ਤੇਰੇ ਆਤਮਾ ਦਾ ਕਬਜ਼ਾ ਹੋਣੇ ਪਾਏ ਮੇਰੇ ਪਿਤਾ। ਔਰ ਅੱਜ ਜਿੰਨੇ ਵੀ ਵਿਸ਼ਵਾਸੀ ਭਵਨ ਦੇ ਵਿੱਚ ਖੜੇ ਆ ਔਰ ਭਰੋਸਾ ਕਰ ਰਹੇ ਆ ਕਿ yeshu masih ਇਹ ਨਵਾਂ ਸਾਲ ਉਹਨਾਂ ਦੇ ਜੀਵਨ 'ਚ ਉੱਨਤੀ ਵਾਲਾ ਲੈ ਕੇ ਆਏਗਾ, ਪ੍ਰਭੂ ਮੈਂ ਤੁਹਾਡਾ ਦਾਸ ਹੁੰਦਾ ਹੋਇਆ ਇਹਨਾਂ ਦੀਆਂ ਜਿੰਨੀਆਂ ਵੀ ਆਸ਼ੀਸ਼ਾਂ ਰੁਕੀਆਂ ਹੋਈਆਂ ਸੀ, ਅੱਜ ਤੋਂ ਖੁੱਲ ਜਾਣੀ ਯੀਸ਼ੂ ਦੇ ਸਾਮਰਥੀ ਨਾਂ ਦੇ ਦੁਆਰਾ।
Yes, amen.
ਤੁਹਾਡੀ ਚੰਗਿਆਈ ਖੁੱਲ ਜਾਏ ਯੀਸ਼ੂ ਦੇ ਸਾਮਰਥੀ ਨਾਂ ਦੇ ਦੁਆਰਾ।
Amen.
ਤੁਹਾਡੀ ਬਰਕਤ ਖੁੱਲ ਜਾਏ ਯੀਸ਼ੂ ਦੇ ਸਾਮਰਥੀ ਨਾਂ ਦੇ ਦੁਆਰਾ।
Amen.
ਮੈਂ ਕਹਿ ਰਿਹਾ ਇਸ ਸਾਲ ਦੇ ਅੰਦਰ ਇਸ ਖਾਸ ਕਰਕੇ ਇਸ ਭਵਨ ਦੇ ਲੋਕਾਂ ਨੂੰ ਤੁਸੀਂ ਉਚਾਈਆਂ ਤੇ ਜਾਂਦਿਆਂ ਪਾਓਗੇ ਯੀਸ਼ੂ ਦੇ ਸਾਮਰਥੀ।
Yes, amen.
ਮੈਂ ਵਰਡ ਦੇ ਰਿਹਾ, ਕੋਈ ਤੁਹਾਨੂੰ ਗਿਰਾ ਨਹੀਂ ਪਾਏਗਾ, ਡੇਗ ਨਹੀਂ ਪਾਏਗਾ ਯੀਸ਼ੂ ਦੇ ਸਾਮਰਥੀ ਨਾਂ ਦੇ ਦੁਆਰਾ।
Amen.
ਤੁਸੀਂ ਦੇਖੋਗੇ ਕਿ ਲੋਕ ਜਿਨ੍ਹਾਂ ਨੂੰ ਤੁਸੀਂ ਜਾਣਦੇ ਵੀ ਨਹੀਂ ਆ, ਉਹ ਲੋਕ ਚੱਲ ਕੇ ਆਣਗੇ।
ਵੱਡੇ ਵੱਡੇ ਪ੍ਰੋਜੈਕਟ ਆਉਣ ਵਾਲੇ ਦਿਨਾਂ ਦੇ ਤੁਸੀਂ ਦੇਖੋਗੇ, ਵੱਡੇ ਵੱਡੇ ਪ੍ਰੋਜੈਕਟ ਤੁਸੀਂ ਸ਼ੁਰੂ ਕਰੋਗੇ ਜਿਹੜੇ ਕਦੇ ਤੁਸੀਂ ਸੋਚਿਆ ਵੀ ਨਹੀਂ ਹੈ। ਇਹ ਮੈਂ ਵਰਡ ਦੇ ਰਿਹਾ, ਸਵਰਗ ਤੋਂ ਤੁਹਾਡੇ ਲਈ ਪੂਰਾ ਕੀਤਾ ਜਾਏਗਾ ਔਰ ਤੁਹਾਨੂੰ ਬੁੱਧ ਦਿੱਤੀ ਜਾਏਗੀ ਯੀਸ਼ੂ ਦੇ ਸਾਹਮਣੇ।
ਆਮੇਨ।
ਸਭ ਜਣੇ ਆਪਣੇ ਹੱਥਾਂ ਨੂੰ ਉਠਾਈਏ। ਸ਼ਬਬਲਬ ਸ਼ਬਲਬ। ਜਿਹੜੇ ਸਵਰਗ ਦੂਤਾਂ ਨੂੰ ਆਪਣੇ ਨਾਲ ਘਰਾਂ ਦੇ ਵਿੱਚ ਲਿਜਾਣਾ ਚਾਹੁੰਦੇ ਇਸ ਨਵੇਂ ਸਾਲ ਦੇ ਅੰਦਰ, ਅੱਜ ਲਾਸਟ ਦੇ ਉੱਪਰ ਬੋਲੀਏ, ਪ੍ਰਭੂ ਮੈਂ ਤੇਰੀ ਹਜ਼ੂਰੀ ਨੂੰ ਲੈ ਕੇ ਜਾਣਾ ਚਾਹੁੰਦਾ। ਪ੍ਰਭੂ ਤੁਸੀਂ ਮੇਰੇ ਨਾਲ ਚੱਲੋ, ਮੇਰੇ ਘਰ ਦੇ ਵਿੱਚ, ਮੇਰੇ ਪਰਿਵਾਰ ਦੇ ਵਿੱਚ ਮੈਂ ਤੁਹਾਨੂੰ ਲੈਣ ਦੇ ਲਈ ਆਇਆ। ਅੱਜ ਤੁਹਾਡੇ ਸਵਰਗਦੂਤ ਮੇਰੇ ਨਾਲ ਚੱਲਣ ਔਰ ਮੇਰੇ ਹਾਲਾਤਾਂ ਨੂੰ ਬਦਲ ਦੇਣ, ਮੇਰੇ ਪਰਿਵਾਰ ਨੂੰ ਬਦਲ ਦੇਣ, ਮੇਰੇ ਸੁਭਾਅ ਨੂੰ ਬਦਲ ਦੇਣ, ਮੇਰੇ ਮੁਹੱਲੇ ਨੂੰ ਬਦਲ ਦੇਣ, ਮੇਰੇ ਨਗਰ ਨੂੰ ਬਦਲ ਦੇਣ ਔਰ ਮੇਰੇ ਦੇਸ਼ ਨੂੰ ਬਦਲ ਦੇਣ ਪ੍ਰਭੂ ਯੀਸ਼ੂ ਦੇ ਸਾਮਰਥੀ ਨਾਮ ਦੇ ਦੁਆਰਾ।
ਪ੍ਰਭੂ ਯੀਸ਼ੂ ਦੇ ਸਾਮਰਥੀ ਨਾਮ ਦੇ ਦੁਆਰਾ।
ਸਭ ਬੋਲੀਏ ਆਮੇਨ।
ਆਮੇਨ।
ਤਿਆਰ ਹੋ ਜਾਓ, ਅੱਜ ਹੀ ਸਵਰਗਦੂਤ ਤੁਹਾਡੇ ਨਾਲ ਇਸ ਜਗ੍ਹਾ ਤੋਂ ਜਾਣਗੇ।
ਯੈਸ। ਆਮੇਨ।
ਕੱਲ ਤੋਂ ਤੁਹਾਡੀ ਬੜੋਤਰੀ ਸ਼ੁਰੂ ਹੈ ਯੀਸ਼ੂ ਦੇ ਸਾਮਰਥੀ ਨਾਮ ਦੇ।
ਆਮੇਨ।
ਕੱਲ ਦੀ ਸਵੇਰ ਤੁਹਾਡੇ ਲਈ ਗੁੱਡ ਨਿਊਜ਼ ਨੂੰ ਲੈ ਕੇ ਆਏਗੀ ਯੀਸ਼ੂ ਦੇ ਸਾਮਰਥੀ ਨਾਮ ਦੇ ਦੁਆਰਾ।
ਆਮੇਨ।
ਮੈਂ ਕਹਿ ਰਿਹਾ ਇਸ ਮਹੀਨੇ ਦੇ ਅੰਦਰ ਕੁਝ ਇਦਾਂ ਦਾ ਅਦਭੁਤ ਹੋਏਗਾ, ਚਾਹੇ ਤੁਹਾਡੇ ਆਪਣੇ ਹੱਥਾਂ ਨੂੰ ਉਠਾਓ, ਚਾਹੇ ਕਰੋੜਾਂ ਦਾ ਕਰਜ਼ਾ ਕਿਉਂ ਨਹੀਂ ਹੈ, ਪਰ ਮੈਂ ਵਰਡ ਦੇ ਰਿਹਾ ਉਹ ਜ਼ੀਰੋ ਹੋਣ ਜਾ ਰਿਹਾ ਯੀਸ਼ੂ ਦੇ ਸਾਮਰਥੀ।
ਆਮੇਨ।
ਤੁਹਾਡਾ ਸਾਰਾ ਕਰਜ਼ਾ ਸਦਾ ਲਈ ਖਤਮ ਹੋਣ ਜਾ ਰਿਹਾ ਯੀਸ਼ੂ ਦੇ ਸਾਮਰਥੀ ਨਾਲ।
ਆਮੇਨ।
ਤੁਸੀਂ ਸ਼ਾਂਤੀ ਔਰ ਆਸ਼ੀਸ਼ ਨੂੰ ਪਾਓਗੇ ਯੀਸ਼ੂ ਦੇ ਸਾਮਰਥੀ ਨਾਮ ਦੇ ਦੁਆਰਾ।
ਆਮੇਨ।
ਸਭ ਬੋਲੀਏ ਆਮੇਨ, Hallelujah.
ਆਮੇਨ। Hallelujah.
ਤਾਰੀਫ ਕਰੀਏ ਖੁਦਾ ਦੇ ਲਈ, ਜ਼ੋਰ ਦੇਣਾ, ਜ਼ੋਰ ਦੇਣਾ। ਸਭ ਨੂੰ ਜੈ ਮਸੀਹ ਦੀ, ਗੋਡ ਬਲੈਸ you. ਔਰ ਜਿਹੜਾ ਸੰਡੇ ਆਉਣ ਵਾਲਾ ਆ ਉਹ ਪ੍ਰੋਫੈਟਿਕ ਸੰਡੇ ਵੀ ਹੋਏਗਾ ਔਰ ਉਸ ਦਿਨ ਪ੍ਰਭੂ ਭੋਜ ਦੀ ਮੀਟਿੰਗ ਆ। ਕੋਈ ਵੀ ਪਰਿਵਾਰ ਜਿਹੜਾ ਆ ਉਹ ਮਿਸ ਨਹੀਂ ਕਰੇਗਾ। ਤੁਸੀਂ ਸਾਰਿਆਂ ਨੇ ਪਰਿਵਾਰਾਂ ਦੇ ਸਮੇਤ ਆਣਾ ਆ ਔਰ ਪ੍ਰਭੂ ਭੋਜ ਨੂੰ ਗ੍ਰਹਿਣ ਕਰਨਾ ਤਾਂ ਕਿ ਪ੍ਰਭੂ ਦਾ ਆਤਮਾ ਤੁਹਾਨੂੰ ਬਰਕਤ ਦੇ ਸਕੇ। ਆਮੀਨ। ਔਰ ਜਿਹੜੇ ਭਰਾ ਉਸ ਦਿਨ ਰਹਿ ਗਏ ਸੀਗੇ ਲੈਣ ਤੋਂ, ਉਹ ਅਗਲੀ ਸਾਈਡ ਤੇ ਆਣਗੇ ਜਲਦੀ ਦੇ ਨਾਲ। ਸ਼ਬਬਬਲਬਾ। ਆਪਣੇ ਹੱਥਾਂ ਨੂੰ ਉਠਾਵਾਂਗੇ ਅਸੀਂ ਸਾਰੇ, ਦੁਆ ਕਰਾਂਗੇ, ਕਿਉਂਕਿ ਦੇਖੋ ਬੜਾ ਸੌਖਾ ਆ ਤਿਆਰ ਹੋਏ ਤੇ ਆ ਕੇ ਬੈਠ ਜਾਣਾ, ਪਰ ਟੈਂਟ ਨੂੰ ਲਾਉਣਾ, ਮੈਂ ਵੀ ਜਲਦੀ ਨਿਕਲ ਜਾਣਾ ਔਰ ਤੁਸੀਂ ਵੀ ਮੇਰੇ ਤੋਂ ਪਹਿਲਾਂ ਘਰੇ ਪਹੁੰਚ ਜਾਣਾ। ਪਰ ਜਿਹੜੇ ਸੇਵਾਦਾਰ ਆ ਨਾ, ਰਾਤ ਨੂੰ 11 ਵੱਜ ਜਾਂਦੇ ਉਹਨਾਂ ਨੂੰ। ਤੁਸੀਂ ਸੰਡੇ ਆਉਣ ਲੱਗਿਆ ਵੀ ਹਿਚਕਦੇ ਕਿ ਆਈਏ ਕਿ ਨਾ, ਪਰ ਸੇਵਾਦਾਰ ਸ਼ੁੱਕਰਵਾਰ ਤੋਂ ਆਉਂਦੇ ਆ, ਸਮਾਨ ਇਕੱਠਾ ਕਰਦੇ ਆ, ਫਿਰ ਟੈਂਟ ਲਗਾਉਂਦੇ ਆ ਸ਼ਨੀਵਾਰ, ਫਿਰ ਸੰਡੇ ਸਰਵਿਸ ਹੁੰਦੀ ਆ, ਸਰਵਿਸ ਤੋਂ ਬਾਅਦ ਫਿਰ ਸਾਰਾ ਕੁਝ ਕੁੰਜਦੇ ਆ, ਫਿਰ ਜਾਂਦੇ ਆ। ਹਾਲੇਲੂਇਆ।
ਹਾਲੇਲੂਇਆ।
ਪਰ ਅੱਜ ਤੋਂ ਡਬਲ ਆਸ਼ੀਸ਼ ਤੁਹਾਡੇ ਘਰਾਂ ਦੇ ਉੱਤੇ ਹੋਏਗੀ ਯੀਸ਼ੂ ਦੇ ਨਾਮ ਤੇ।
ਯੈਸ। ਆਮੇਨ।
ਜਿਹੜੇ ਆਨਲਾਈਨ ਦੇਖ ਰਹੇ ਆ ਉਹਨਾਂ ਦੇ ਲਈ ਵੀ ਨਾਲ ਦੀ ਨਾਲ ਯੀਸ਼ੂ ਨਾਮ। ਜਿਹੜੇ ਰਹਿ ਗਏ ਸੀਗੇ ਸਿਰਫ ਉਹੀ ਮੈਂ ਫੋਟੋ ਕੱਢ ਲੈਣੀ।
ਯੀਸ਼ੂ ਨਾਮ,
ਆਓ ਆਓ ਆਓ, ਜਲਦੀ ਦੇਣਾ।
ਯੀਸ਼ੂ ਨਾਮ, ਯੀਸ਼ੂ
ਅਰੇ ਬੇ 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 ਰੀ ਰਖਲਾ ਰਬਾ ਰਾਹੋ ਸੋਲੋ ਰੋ ਖੁੰਦਾ ਨਾ ਰਬਾ ਬਾਬਾ ਰਹੇ ਲੈ ਰੇ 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 ਰੇ।
ਯੀਸ਼ੂ ਨਾਮ, ਯੀਸ਼ੂ ਨਾਮ,
ਜਲਦੀ ਬੁਲਾਓ, ਭੈਣ ਕਿੱਥੇ ਆ ਜਿਨ੍ਹਾਂ ਦੇ ਬੱਚੇ ਦਾ?
ਯੀਸ਼ੂ ਨਾਮ, ਯੀਸ਼ੂ ਨਾਮ, ਯੀਸ਼ੂ ਨਾਮ, ਯੀਸ਼ੂ ਯੀਸ਼ੂ ਨਾਮ, ਯੀਸ਼ੂ ਨਾਮ, ਯੀਸ਼ੂ ਨਾਮ,
ਹਾਲੇਲੂਇਆ।
ਹਾਲੇਲੂਇਆ।
ਔਰ ਇੱਕ ਅਦਭੁਤ ਚੀਜ਼ ਕੀ ਹੈ ਕਿ ਇਸ ਭੈਣ ਦੀ ਬੰਦ ਕੁੱਖ ਨੂੰ ਖੁਦਾ ਨੇ ਖੋਲਿਆ ਹੈ ਇਸ ਜਗ੍ਹਾ ਦੇ ਉੱਪਰ ਔਰ ਇਹ ਬੱਚੇ ਦੀ ਆਸ਼ੀਸ਼ ਦਿੱਤੀ ਆ। ਔਰ ਅੱਜ ਇਹਦਾ ਬਰਥਡੇ ਆ ਨਿੱਕੇ ਬੱਚੇ ਦਾ। ਔਰ ਸਭ ਤੋਂ ਅੱਛੀ ਚੀਜ਼ ਕੀ ਹੈ, ਭੈਣ ਨੇ ਕਿਹਾ ਕਿ ਅਸੀਂ ਚਰਚ 'ਚ ਸੈਲੀਬ੍ਰੇਟ ਕਰਨਾ ਹੈ। ਜਦੋਂ ਯਹੋਵਾ ਦੀ ਆਸ਼ੀਸ਼ ਯਹੋਵਾ ਦੇ ਸਾਹਮਣੇ ਜਾਂਦੀ ਆ, ਖੁਦਾ ਉਹਨੂੰ ਦੁੱਗਣਾ ਕਰ ਦਿੰਦਾ ਯੀਸ਼ੂ ਦੇ ਸਮਰਥ ਨਾਮ ਦੇ।
Yes, amen.
Hallelujah. ਅਸੀਂ ਸਾਰੇ ਦੁਆ ਕਰਾਂਗੇ ਇਸ ਬੇਟੀ ਦੇ ਲਈ। ਇਹਨੂੰ ਓਪਨ ਕਰੀਏ ਜਲਦੀ ਦੇ ਨਾਲ। ਸ਼ਬਬਬਲ ਸ਼ਿਖਲੇ ਦੇ ਕਰੀਏ, ਕਰੀਏ, ਓਪਨ ਕਰੀਏ। ਉਠਾਈਏ ਆਪਣੇ ਹੱਥਾਂ ਨੂੰ। ਅਸੀਂ ਸਾਰੇ ਇਸ ਪਰਿਵਾਰ ਦੇ ਲਈ ਦੁਆ ਕਰਦੇ ਹਾਂ। ਸੈਨਾ ਦੇ ਯਹੋਵਾ ਪਰਮੇਸ਼ਵਰ, ਜ਼ਮੀਨ ਅਸਮਾਨ ਦੇ ਮਾਲਿਕ, ਪ੍ਰਾਰਥਨਾ ਕਰਦੇ ਹਾਂ ਪ੍ਰਭੂ ਯੀਸ਼ੂ, ਤੁਹਾਡਾ ਵਚਨ ਕਹਿੰਦਾ ਆ ਬੱਚੇ ਯਹੋਵਾ ਦੇ ਵੱਲੋਂ ਮਿਰਾਸ ਹਨ, ਪੇਟ ਦਾ ਫਲ ਇੱਕ ਇਨਾਮ ਆ। ਪਿਤਾ, ਤੁਸੀਂ ਆਪਣੀ ਬੇਟੀ ਦੀ ਸ਼ਰਮਿੰਦਗੀ ਨੂੰ ਦੂਰ ਕੀਤਾ ਔਰ ਇਸ ਬੱਚੇ ਦੇ ਨਾਲ ਬਲੈਸ ਕੀਤਾ। ਪ੍ਰਭੂ ਜੀ, ਇੱਕ ਨਵਾਂ ਸਾਲ, ਇੱਕ ਨਵਾਂ ਦਿਨ ਆਪਣੇ ਪਰਿਵਾਰ ਦੇ ਵਿੱਚ ਲੈ ਕੇ ਆਂਦਾ ਹੈ ਖੁਦਾ। ਸੱਚਮੁੱਚ ਪਰਮੇਸ਼ਵਰ, ਇਸ ਸਾਲ, ਇਹ ਨਵੇਂ ਦਿਨ ਇਸ ਬੇਟੀ ਦੇ ਲਈ, ਇਸ ਦੇ ਪਰਿਵਾਰ ਦੇ ਲਈ ਇੱਕ ਵੱਡੀ ਆਸ਼ੀਸ਼ ਦਾ ਕਾਰਨ ਬਣਨ ਮੇਰੇ ਖੁਦਾਵੰਦ। ਔਰ ਪ੍ਰਭੂ, ਮੈਂ ਤੁਹਾਡਾ ਦਾਸ ਹੁੰਦਾ ਹੋਇਆ ਇਸ ਪਰਿਵਾਰ ਨੂੰ, ਘਰਾਣੇ ਨੂੰ ਬਲੈਸ ਕਰਦਾ ਹਾਂ ਖੁਦਾਵੰਦ, ਔਰ ਅੱਜ ਤੋਂ ਦੁੱਗਣੀ ਬਰਕਤ ਇਹਨਾਂ ਦੇ ਜੀਵਨ ਦਾ ਹਿੱਸਾ ਹੋਣੇ ਪਾਏ ਯੀਸ਼ੂ ਦੇ ਸਾਮਰਥੀ ਨਾਮ ਦੇ ਦੁਆਰਾ।
Yes, amen.
ਸਭ ਬੋਲੀਏ ਆਮੇਨ।
Amen.
Hallelujah.
Hallelujah.
God bless you ਜੀ। ਤੁਸੀਂ ਰੁਕਣਾ ਜਾਂ ਰੁਕ ਸਕਦੇ ਆ, ਖਾਣਾ ਪੀਣਾ ਤੁਹਾਡੇ ਲਈ ਬਣਿਆ, ਜਿਨ੍ਹਾਂ ਨੇ ਨਹੀਂ ਖਾਦਾ ਉਹ ਖਾ ਸਕਦੇ ਆ, ਔਰ ਜਿਹੜੇ ਜਾਣਾ ਚਾਹੁੰਦੇ ਉਹ ਜਾ ਵੀ ਸਕਦੇ ਆ। Hallelujah.
Hallelujah.
Yeshu ਨਾਮ,
Yeshu ਨਾਮ,
ਯੀਸ਼ੂ ਨਾਮ, ਯੀਸ਼ੂ ਨਾਮ,
ਯੀਸ਼ੂ ਨਾਮ, ਯੀਸ਼ੂ ਨਾਮ, ਯੀਸ਼ੂ ਨਾਮ, ਯੀਸ਼ੂ ਨਾਮ,
ਯੀਸ਼ੂ ਨਾਮ, ਯੀਸ਼ੂ ਨਾਮ, ਯੀਸ਼ੂ ਨਾਮ, ਯੀਸ਼ੂ ਨਾਮ,
ਯੀਸ਼ੂ ਨਾਮ, ਯੀਸ਼ੂ ਨਾਮ, ਯੀਸ਼ੂ ਨਾਮ, ਯੀਸ਼ੂ ਨਾਮ,
ਯੀਸ਼ੂ ਨਾਮ ਹੈ ਮਹਾਨ, ਤੇਰਾ ਕੰਮ ਹੈ ਮਹਾਨ।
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 ਆਇਆ ਮਾਇਆ ਅਭਿਸ਼ੇਕ,
अभिषेक आया, महाअभिषेक आया, महाअभिषेक, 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 महाअभिषेक,
महाअभिषेक, महाअभिषेक, ये है पाक यहोवा का महाअभिषेक।
ये है पाक यहोवा का महाअभिषेक।
महाअभिषेक, महाअभिषेक, महाअभिषेक आ गया।
महाअभिषेक, महाअभिषेक, महाअभिषेक आ गया।
महाअभिषेक आ गया है हमको बचाने को।
महाअभिषेक आ गया है हमको बचाने को।
तो गाओ सारे हालेलुया, तो गाओ सारे हालेलुया,
तो गाओ सारे हालेलुया, तो गाओ सारे हालेलुया।
महाअभिषेक, महाअभिषेक, महाअभिषेक आ गया।
महाअभिषेक, महाअभिषेक, महाअभिषेक आ गया।
महाअभिषेक आ गया है हमको छुड़ाने को।
महाअभिषेक आ गया है हमको बचाने को।
तो गाओ सारे हालेलुया, तो गाओ सारे हालेलुया,
तो गाओ सारे हालेलुया, तो गाओ सारे
ਹਾਲੇਲੂਇਆ। ਉਠਾਓ ਸਭ ਆਪਣੇ ਹੱਥਾਂ ਨੂੰ। ਔਰ ਇਹ ਆਨਰ, ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੋਊਗਾ ਕਿ ਹਾਂ ਸ਼ਾਇਦ ਇੱਕ ਸਿੰਪਲ ਕੱਪੜੇ ਨੂੰ ਸਾਡੇ ਗਲ ਦੇ ਵਿੱਚ ਪਾ ਦਿੱਤਾ ਗਿਆ ਹੈ, ਪਰ ਵਿਸ਼ਵਾਸ ਕਰੋ, ਖੁਦਾ ਦੀ ਪਵਿੱਤਰ ਵੇਦੀ ਦੇ ਸਾਹਮਣੇ ਜਾਣਾ ਔਰ ਆਨਰ ਲੈਣਾ ਇਹ ਕੋਈ ਛੋਟੀ ਗੱਲ ਨਹੀਂ ਆ। ਪਵਿੱਤਰ ਵੇਦੀ ਦੇ ਸਾਹਮਣੇ ਖੁਦਾ ਦੀ ਹਜ਼ੂਰੀ ਦੇ ਵਿੱਚ ਤੁਹਾਨੂੰ ਉੱਚਾ ਚੱਕਣ ਦੇ ਲਈ, ਤੁਹਾਨੂੰ ਮਾਣ ਦੇਣ ਦੇ ਲਈ, ਜੋ ਅੱਜ ਇਹ ਤੁਹਾਡੇ ਗਲਾਂ ਦੇ ਵਿੱਚ ਪਾਇਆ ਗਿਆ ਇੱਕ ਚਿੰਨ੍ਹ ਆ ਕਿ ਤੁਸੀਂ ਸਵਰਗ ਤੋਂ ਚੁਣ ਲਏ ਗਏ ਔਰ ਵਧੋਗੇ ਯੀਸ਼ੂ ਦੇ ਸਾਮਰਥੀ ਨਾਂ ਦੇ ਦੁਆਰਾ।
ਆਮੇਨ।
ਮੈਂ ਕਹਿ ਰਿਹਾ ਹਾਂ, ਅੱਜ ਤੋਂ ਜਿੱਥੇ ਵੀ ਤੁਸੀਂ ਜਾਓਗੇ ਔਰ ਜਦ ਜਦ ਵੀ ਇਹ ਤੁਹਾਡੇ ਨਾਲ ਇਹ ਕੱਪੜਾ ਹੋਏਗਾ, ਉੱਥੇ ਯਹੋਵਾ ਦੀ ਗ੍ਰੇਸ ਤੁਹਾਡੇ ਨਾਲ ਉਤਰੇਗੀ ਯੀਸ਼ੂ ਦੇ ਸਾਮਰਥੀ।
Yes, amen.
ਜਿੰਨਾ ਟਾਈਮ ਇਹ ਤੁਹਾਡੇ ਗਲ 'ਚ ਹੋਏਗਾ, ਲੋਕ ਤੁਹਾਨੂੰ ਸਵਰਗਦੂਤਾਂ ਦੀ ਨਿਆਈਂ ਡੀਲ ਕਰਿਆ ਕਰਨਗੇ ਯੀਸ਼ੂ ਦੇ ਸਾਮਰਥੀ ਨਾਲ।
Yes, amen.
ਔਰ ਮੈਂ ਕਹਿ ਰਿਹਾ, ਜਿੰਨੇ ਵੀ ਪਰਿਵਾਰ ਇਸ ਜਗ੍ਹਾ ਤੇ ਖੜੇ ਆ, ਜਿੰਨੇ ਵੀ ਵਲੰਟੀਅਰ ਆ, ਕਮੇਟੀ ਵਾਲੇ ਆ, ਤਿਆਰ ਹੋ ਜਾਓ। ਮੇਰੀ ਖਾਸ ਪ੍ਰਾਰਥਨਾ ਆ, ਅਗਰ ਤੁਸੀਂ ਇੱਕ ਮਨ ਹੋ ਗਏ ਮਿਸ਼ਨ ਦੇ ਵਿੱਚ 2025 ਦੇ ਲਈ, ਤਾਂ ਯਹੋਵਾ ਇੰਨਾ ਵਧੀਕ ਤੁਹਾਨੂੰ ਵਧਾਏਗਾ ਕਿ ਤੁਸੀਂ ਸੋਚ ਵੀ ਨਹੀਂ ਸਕਦੇ।
Yes, amen.
ਔਰ ਹਰੇਕ ਭਲੀ ਵਸਤੂ ਤੁਹਾਡੇ ਘਰ ਦਾ ਹਿੱਸਾ ਹੋਏਗੀ ਯੀਸ਼ੂ ਦੇ ਸਮਰਥੀ ਨਾਂ ਦੇ ਦੁਆਰਾ।
Amen.
ਸਭ ਬੋਲੀਏ ਆਮੇਨ।
Amen.
ਤਾਰੀਫ ਕਰੀਏ ਖੁਦਾ ਦੇ ਲਈ ਜ਼ੋਰ ਦੇਣਾ, ਜ਼ੋਰ ਦੇਣਾ। ਸਭ ਨੂੰ ਜੈ ਮਸੀਹ ਦੀ। ਜਿਹੜੇ ਮਿਲਣਾ ਚਾਹੁੰਦੇ ਉਹ ਰੁਕ ਸਕਦੇ ਆ, ਜਿਨ੍ਹਾਂ ਨੇ ਜਾਣਾ ਆ ਤੁਸੀਂ ਜਾ ਸਕਦੇ ਆ। ਤੁਹਾਡੇ ਲਈ ਚਾਹ ਪਾਣੀ ਦਾ ਇੰਤਜ਼ਾਮ ਹੈਗਾ ਹੈ, ਅਗਰ ਖਾਣਾ ਪੀਣਾ ਚਾਹੁੰਦੇ ਹੋ ਤਾਂ ਖਾ ਸਕਦੇ ਆ ਤੁਸੀਂ। ਗੋਡ ਬਲੈਸ you ਜੀ, ਗੋਡ ਬਲੈਸ you.